ਜੋ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਰਿੰਦਰ ਸਿੰਘ ਜੀ, ਪ੍ਰਧਾਨ ਗੁਰਪੁਰਬ ਕਮੇਟੀ ਕਰਨਾਲ, ਔਰ ਉਸ ਦੇ ਨਾਲ ਹੀ ਸਰਦਾਰ ਇੰਦਰਪਾਲ ਸਿੰਘ ਜੀ ਕਰਨਾਲ, ਜਿਹੜੇ ਕਿ ਹਮੇਸ਼ਾ ਹੀ ਸੇਵਾ ਦੇ ਵਿੱਚ ਤਤਪਰ ਰਹਿੰਦੇ ਆ, ਸੰਗਤਾਂ ਦੀ ਸੇਵਾ 'ਚ, ਇਹ ਗੁਰਪੁਰਬ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਨੇ। ਉਹਨਾਂ ਦੇ ਗ੍ਰਹਿ ਵਿਖੇ ਅੱਜ ਮੈਂ ਦਿੱਲੀ ਨੂੰ ਜਾਂਦਾ ਹੋਇਆ ਰੁਕਿਆ ਤੇ ਮੀਡੀਆ ਦੇ ਨਾਲ ਇੱਥੇ ਪ੍ਰੈਸ ਵਾਰਤਾ ਰੱਖੀ ਗਈ ਹੈ। ਵਿਸ਼ੇਸ਼ ਕਰਕੇ ਪ੍ਰਧਾਨ ਸਾਹਿਬ ਦਾ, ਸਰਦਾਰ ਬਰਿੰਦਰ ਸਿੰਘ ਜੀ ਔਰ ਇੰਦਰਪਾਲ ਸਿੰਘ ਹੁਣਾਂ ਦਾ, ਉਹਨਾਂ ਦਾ ਧੰਨਵਾਦ ਹੈ। ਆਪ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਛੇ ਜੂਨ ਦਾ ਦਿਨ ਹੈ, ਘੱਲੂਘਾਰਾ ਦਿਵਸ ਸ੍ਰੀ ਅਕਾਲ ਤਖਤ ਸਾਹਿਬ ਤੇ ਮਨਾਇਆ ਗਿਆ। ਇਹ ਜਿਹੜਾ ਸ਼ਹੀਦੀ ਸਪਤਾਹ ਆ, ਇਹਦੇ ਵਿੱਚ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਤੋਪਾਂ ਤੇ ਟੈਂਕਾਂ ਨਾਲ ਹਮਲਾ ਹੋਇਆ ਸੀਗਾ, ਉਸ ਦੇ ਸਬੰਧ ਜਿਹਦੇ ਵਿੱਚ ਸਾਡੇ ਪਾਵਨ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੀ ਅਗਨ ਭੇਟ ਹੋਏ, ਤੋਸਾਖਾਨਾ ਜਿਹੜਾ ਸੀਗਾ ਉਹ ਵੀ ਅਗਨ ਭੇਟ ਹੋਇਆ, ਕੀਮਤੀ ਜਾਨਾਂ ਜਿਹੜੀਆਂ ਸੀ ਗਈਆਂ, ਔਰ ਸਾਡੇ ਸ਼ਹੀਦਾਂ ਨੇ ਜਿਨ੍ਹਾਂ ਨੇ ਗੁਰਧਾਮਾਂ ਦੀ ਆਨ ਸ਼ਾਨ ਦੀ ਲੜਾਈ ਲੜੀ, ਉਹਨਾਂ ਨੂੰ ਨਤਮਸਤਕ ਆ। ਇਹ ਸ਼ਹੀਦੀ ਘੱਲੂਘਾਰੇ ਦੇ ਨਾਲ ਦੇ ਨਾਲ ਹੀ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਦਿਹਾੜਾ ਵੀ ਲੰਘਿਆ, ਉਹਨਾਂ ਨੂੰ ਵੀ ਨਤਮਸਤਕ ਆ। ਔਰ ਛੇਵੇਂ ਪਾਤਸ਼ਾਹ ਮਹਾਰਾਜ ਦਾ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਪਾਵਨ ਪ੍ਰਕਾਸ਼ ਪੁਰਬ ਜੋ ਬਾਰਾਂ ਜੂਨ ਨੂੰ ਆ ਰਿਹਾ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਸ ਨੂੰ ਸਟੇਟ ਲੈਵਲ ਤੇ ਗੁਰਦੁਆਰਾ ਮੀਰੀ ਪੀਰੀ ਪਾਤਸ਼ਾਹੀ ਛੇਵੀਂ, ਜੋ ਹਰਿਆਣਾ ਕਮੇਟੀ ਦਾ ਮੁੱਖ ਦਫ਼ਤਰ ਵੀ ਹੈ ਕੁਰੂਕਸ਼ੇਤਰ, ਉੱਥੇ ਮਨਾਇਆ ਜਾ ਰਿਹਾ। ਸੈਂਕੜੇ ਸ੍ਰੀ ਅਖੰਡ ਪਾਠ ਸਾਹਿਬ ਅੱਜ ਆਰੰਭ ਹੋਏ ਨੇ। ਤਿੰਨ ਲੜੀਆਂ ਦੇ ਵਿੱਚ, ਤਿੰਨ ਚਾਰ ਲੜੀਆਂ 'ਚ ਅਖੰਡ ਪਾਠ ਸਾਹਿਬ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਹੋਣੇ, ਜਿੱਥੇ ਪੰਜਾਬ, ਯੂਪੀ, ਰਾਜਸਥਾਨ, ਪੂਰੇ ਭਾਰਤ ਤੋਂ ਤੇ ਵਿਦੇਸ਼ਾਂ ਦੇ ਵਿੱਚੋਂ ਵੀ ਸੰਗਤਾਂ ਇੱਥੇ ਪੁੱਜ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਉਂਦੀਆਂ ਨੇ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਆਮ ਇਲੈਕਸ਼ਨ ਹੈ ਉਹ ਉੱਨੀ ਜਨਵਰੀ ਨੂੰ ਹੋਈ ਸੀ। ਉਸ ਤੋਂ ਬਾਅਦ ਜੋ ਚਾਲੀ ਮੈਂਬਰ ਸੰਗਤਾਂ ਵੱਲੋਂ ਚੁਣੇ ਹੋਏ ਆਏ ਔਰ ਚਾਲੀ ਮੈਂਬਰ ਸਾਹਿਬਾਨਾਂ ਨੇ ਨੌ ਮੈਂਬਰ ਜਿਹੜੇ ਸੀ ਉਹ ਕੋਆਪਟ ਕੀਤੇ ਗੁਰਦੁਆਰਾ ਐਕਟ ਦੋ ਹਜ਼ਾਰ ਚੌਦਾਂ ਅਨੁਸਾਰ। ਔਰ ਉਣੰਜਾ ਦਾ ਜਿਹੜਾ ਜਨਰਲ ਹਾਊਸ ਸੀ, ਉਹਨਾਂ ਦੇ ਵੱਲੋਂ ਤੇਈ ਮਈ ਮਈ ਨੂੰ ਆਪਣੇ ਜਨਰਲ ਇਜਲਾਸ ਦੇ ਵਿੱਚ ਗਿਆਰਾਂ ਮੈਂਬਰੀ ਐਗਜ਼ੈਕਟਿਵ ਜਿਹੜੀ ਸੀ ਬਣਾਈ ਗਈ ਸੀ। ਉਸ ਗਿਆਰਾਂ ਮੈਂਬਰੀ ਐਗਜ਼ੈਕਟਿਵ ਦੇ ਵੱਲੋਂ ਹੁਣ ਸਾਰਾ ਪ੍ਰਬੰਧ ਜਿਹੜਾ ਦੇਖਿਆ ਜਾ ਰਿਹਾ, ਜਿਹਦੇ ਵਿੱਚ ਸਰਦਾਰ ਜਗਦੀਸ਼ ਸਿੰਘ ਝੀਂਡਾ ਨੂੰ ਪ੍ਰਧਾਨ ਬਣਾਇਆ ਗਿਆ, ਸਰਦਾਰ ਗੁਰਮੀਤ ਸਿੰਘ ਮੀਤਾ ਕਾਲਕਾ ਹਲਕੇ ਤੋਂ ਜੋ ਜਿੱਤੇ ਸੀਨੀਅਰ ਮੀਤ ਪ੍ਰਧਾਨ ਬਣੇ ਨੇ, ਸਰਦਾਰ ਗੁਰਵੀਰ ਸਿੰਘ ਤਲਾ ਕੌਰ ਜਮਨਾ ਨਗਰ ਤੋਂ ਉਹ ਜੂਨੀਅਰ ਮੀਤ ਪ੍ਰਧਾਨ, ਸਰਦਾਰ ਅੰਗਰੇਜ਼ ਸਿੰਘ ਰਾਣੀਆਂ ਜਨਰਲ, ਬਲਵਿੰਦਰ ਸਿੰਘ ਭਿੰਡਰ ਮੀਤ ਸਕੱਤਰ ਨੇ ਤੇ ਇਸੇ ਤਰ੍ਹਾਂ ਛੇ ਐਗਜ਼ੈਕਟਿਵ ਮੈਂਬਰ ਸਰਦਾਰ ਕਰਨੈਲ ਸਿੰਘ ਜਮਨਾਬਾਦ, ਸਰਦਾਰ ਜਗਤਾਰ ਸਿੰਘ ਮਾਨ ਮਿਠੜੀ ਔਰ ਇਸੇ ਤਰ੍ਹਾਂ ਸਰਦਾਰ ਕੁਲਦੀਪ ਸਿੰਘ ਮੁਲਤਾਨੀ, ਸਰਦਾਰ ਪਰਵਿੰਦਰ ਸਿੰਘ ਚੀਮਾ, ਸਰਦਾਰ ਤਜਿੰਦਰਪਾਲ ਸਿੰਘ ਨਾਰਨੌਲ ਤੇ ਸਰਦਾਰ ਆਪਣਾ ਰੁਪਿੰਦਰ ਸਿੰਘ ਜੀ ਪੰਜੋਖਰਾ ਸਾਹਿਬ। ਇਹ ਗਿਆਰਾਂ ਦੀ ਐਗਜ਼ੈਕਟਿਵ ਜਿਹੜੀ ਆ ਉਹ ਚੁਣੀ ਗਈ ਆ। ਉਹਨਾਂ ਦੇ ਵੱਲੋਂ ਹੁਣ ਅਗਲੀਆਂ ਜਿਹੜੀਆਂ ਸੇਵਾਵਾਂ ਨੇ ਆਉਣ ਵਾਲੇ ਦਿਨਾਂ ਦੇ ਅੰਦਰ, ਜਿਹੜੇ ਸਾਡੇ ਬਾਕੀ ਮੈਂਬਰ ਸਾਹਿਬਾਨ ਜਿਹੜੇ ਰਹਿ ਗਏ ਨੇ ਸਾਥੀ, ਉਹਨਾਂ ਦੀਆਂ ਵੀ ਜ਼ਿੰਮੇਵਾਰੀਆਂ, ਕਿਉਂਕਿ ਸੇਵਾ ਦਾ ਕਾਰਜ ਆ। ਹਰਿਆਣਾ ਕਮੇਟੀ ਦੇ ਵਿੱਚ ਸਾਰੇ ਹੀ ਮੈਂਬਰ ਸਾਹਿਬਾਨ ਸਤਿਕਾਰਯੋਗ ਨੇ, ਅਹੁਦੇਦਾਰ ਸਾਹਿਬਾਨ। ਜਿਹੜੇ ਮੈਂਬਰ ਸਾਹਿਬਾਨ ਨੇ ਸੇਵਾ ਦੀ ਭਾਵਨਾ, ਕਿਉਂਕਿ ਨਾ ਤਾਂ ਇੱਥੇ ਕੋਈ ਪੈਨਸ਼ਨ ਆ ਤੇ ਨਾ ਤਨਖਾਹ ਆ। ਜਿਹੜੇ ਮੈਂਬਰ ਸਾਹਿਬਾਨ ਨੇ ਸੇਵਾ ਦੀ ਭਾਵਨਾ ਦੇ ਨਾਲ ਇੱਥੇ ਆਉਂਦੇ ਆ, ਜੋ ਸੰਗਤਾਂ ਨੇ ਚੁਣੇ। ਪਹਿਲਾਂ ਨੋਮੀਨੇਟਡ ਕਮੇਟੀ ਜਿਹੜੀ ਆ ਉਹ ਕੰਮ ਕਰਦੀ ਸੀ। ਤਿੰਨ ਵਾਰ ਨੋਮੀਨੇਟਡ ਕਮੇਟੀ ਬਣੀ ਆ। ਪਹਿਲੀ ਕਮੇਟੀ ਨੇ ਤਕਰੀਬਨ ਅੱਠ ਸਾਲ ਕੰਮ ਕੀਤਾ ਸੀਗਾ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ, ਜਿਹਦੇ ਵਿੱਚ ਸਰਦਾਰ ਝੀਂਡਾ ਸਾਹਿਬ ਛੇ ਸਾਲ ਪ੍ਰਧਾਨ ਰਹੇ ਤੇ ਦੋ ਢਾਈ ਸਾਲ ਮੈਂ ਮੁੱਖ ਸੇਵਾਦਾਰ ਰਿਹਾ। ਔਰ ਉਸ ਤੋਂ ਬਾਅਦ ਜਿਹੜਾ ਸੀਗਾ ਦੋ ਵਾਰ ਨੋਮੀਨੇਟ ਹੋਈ ਕਮੇਟੀ, ਤਾਂ ਸਰਕਾਰ ਨੇ ਕੀਤੇ ਵਾਅਦੇ ਅਨੁਸਾਰ, ਕਿਉਂਕਿ ਵਿਧਾਨ ਸਭਾ ਦੀ ਚੋਣ ਤੋਂ ਪਹਿਲਾਂ ਜਿਹੜੀ ਹੁਣ ਹਰਿਆਣੇ ਵਿੱਚ ਹੋਈ ਆ, ਸ੍ਰੀ ਮਨੋਹਰ ਲਾਲ ਖੱਟੜ ਜਿਹੜੇ ਕੇਂਦਰੀ ਮਿਨਿਸਟਰ ਨੇ, ਸਾਬਕਾ ਚੀਫ, ਉਹਨਾਂ ਨੇ ਵੀ ਸਿੱਖ ਸੰਗਤਾਂ ਨਾਲ ਵਾਅਦਾ ਕੀਤਾ ਸੀ ਕਿ ਜੇ ਤੀਜੀ ਵਾਰ ਸਰਕਾਰ ਬਣਦੀ ਹੈ ਤਾਂ ਅਸੀਂ ਹਰਿਆਣਾ ਕਮੇਟੀ ਦੀਆਂ ਚੋਣਾਂ ਕਰਾਵਾਂਗੇ। ਸਰਦਾਰ ਸ੍ਰੀ ਨਾਇਬ ਸਿੰਘ ਸੈਣੀ ਜੋ ਮਾਨਯੋਗ ਮੁੱਖ ਮੰਤਰੀ ਨੇ ਹਰਿਆਣਾ, ਉਹਨਾਂ ਨੇ ਵੀ ਵਾਅਦਾ ਕੀਤਾ ਸੀ। ਦੋ ਹਜ਼ਾਰ ਗਿਆਰਾਂ ਦੀ ਹੋਈ ਹੈ, ਦੋ ਹਜ਼ਾਰ ਪੱਚੀ ਆ ਗਈ ਆ, ਅਜੇ ਪਤਾ ਨਹੀਂ ਕਦੋਂ ਉੱਥੇ ਜਿਹੜੀ ਚੋਣ ਹੈ ਉਹ ਹੁੰਦੀ ਹੈ। ਪਰ ਇੱਥੇ ਹਰਿਆਣਾ ਸਰਕਾਰ ਦੇ ਵੱਲੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਆਪਣਾ ਵਾਅਦਾ ਜਿਹੜਾ ਉਹ ਸਿੱਖ ਸੰਗਤਾਂ ਦੇ ਨਾਲ ਪੂਰਾ ਕੀਤਾ, ਇਸ ਕਰਕੇ ਸਰਕਾਰ ਵਧਾਈ ਦੀ ਪਾਤਰ ਆ। ਸੋ ਹੁਣ ਜੋ ਐਗਜ਼ੈਕਟਿਵ ਕਮੇਟੀ ਆ ਉਹ ਆਪਣਾ ਕੰਮ ਕਰ ਰਹੀ, ਜਿੰਨੇ ਮੈਂਬਰ ਸਾਹਿਬਾਨ ਨੇ ਉਹਨਾਂ ਦੀਆਂ ਵੀ ਥਾਂ ਥਾਂ ਜ਼ਿੰਮੇਵਾਰੀਆਂ, ਕਿਸੇ ਦੀ ਟਰਾਂਸਪੋਰਟ 'ਤੇ, ਕਿਸੇ ਦੀ ਐਗਰੀਕਲਚਰ ਦੇ ਵਿੱਚ, ਕਿਸੇ ਦੀ ਧਰਮ ਪ੍ਰਚਾਰ 'ਤੇ, ਕਿਸੇ ਦੀ ਐਨ ਆਰ ਆਈ, ਕਿਸੇ ਦੀ ਸਰਾਵਾਂ 'ਤੇ, ਇਸ ਤਰ੍ਹਾਂ ਸਾਰੇ ਮੈਂਬਰ ਸਾਹਿਬਾਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਲਾਈਆਂ ਜਾਣੀਆਂ, ਤਾਂ ਕਿ ਸੇਵਾ ਦਾ ਕਾਰਜ ਜਿਹੜਾ ਉਹ ਚੜ੍ਹਦੀ ਕਲਾ ਦੇ ਨਾਲ ਹੋਵੇ, ਗੁਰੂ ਘਰਾਂ ਦਾ ਜਿਹੜਾ ਪ੍ਰਬੰਧ ਆ ਸੁਚੱਜਾ ਹੋਵੇ ਤੇ ਧਰਮ ਪ੍ਰਚਾਰ। ਮੁੱਖ ਦਫ਼ਤਰ ਕੁਰੂਕਸ਼ੇਤਰ ਹੈ, ਤਿੰਨ ਸਬ ਦਫ਼ਤਰ ਨੇ ਤੁਹਾਡੇ ਨੇੜੇ, ਇੱਥੇ ਗੁਰਦੁਆਰਾ ਮੰਜੀ ਸਾਹਿਬ ਜੀਂਦ ਆ, ਔਰ ਇਸੇ ਤਰ੍ਹਾਂ ਗੁਰਦੁਆਰਾ ਪਾਤਸ਼ਾਹੀ ਦਸਵੀਂ ਨਾਡਾ ਸਾਹਿਬ ਪੰਚਕੂਲਾ 'ਚ ਆ, ਔਰ ਇਸੇ ਤਰ੍ਹਾਂ ਗੁਰਦੁਆਰਾ ਪਾਤਸ਼ਾਹੀ ਦਸਵੀਂ ਸਿਰਸਾ, ਇਹ ਤਿੰਨ ਸਬ ਦਫ਼ਤਰ ਨੇ ਜਿਹੜੇ ਅਸੀਂ ਪਿਛਲੇ ਸਮੇਂ ਧਰਮ ਪ੍ਰਚਾਰ ਵਾਸਤੇ ਬਣਾਏ, ਜਿਹੜੇ ਸੰਗਤਾਂ ਨੂੰ ਜਾਗਰੂਕ ਕਰਦੇ ਆ। ਉੱਥੇ ਅਸੀਂ ਉਹਨਾਂ ਧਰਮ ਪ੍ਰਚਾਰ ਦੇ ਜਿਹੜੇ ਸਾਡੇ ਦਫ਼ਤਰ ਸੀ ਉੱਥੇ ਅਸੀਂ ਭਰਤੀ ਕੀਤੇ, ਰਾਗੀ ਢਾਡੀ ਕਥਾਵਾਚਕ, ਉਹਨਾਂ ਦੀਆਂ ਡਿਊਟੀਆਂ ਲਗਾਈਆਂ, ਉਹਨਾਂ ਨੂੰ ਸਾਧਨ ਦਿੱਤੇ ਗਏ ਕਮੇਟੀ ਦੇ ਵੱਲੋਂ, ਤਾਂ ਕਿ ਜਿਸ ਤਰੀਕੇ ਦੇ ਨਾਲ ਨਸ਼ਿਆਂ ਦੇ ਖਿਲਾਫ ਜਿਹੜਾ ਸੰਗਤਾਂ ਨੂੰ ਜਾਗਰੂਕ ਕਰਨਾ, ਭਾਈਚਾਰਕ ਸਾਂਝ ਵਾਸਤੇ ਜਾਗਰੂਕ ਕਰਨਾ, ਔਰ ਜਿਸ ਤਰੀਕੇ ਦੇ ਨਾਲ ਧਰਮ ਕਨਵਰਟ ਕੀਤਾ ਜਾ ਰਿਹਾ, ਖਾਸ ਕਰਕੇ ਹਿੰਦੂ ਤੇ ਸਿੱਖਾਂ ਨੂੰ ਦਬਾਅ ਤੇ ਲਾਲਚ ਵਿੱਚ। ਯੂਪੀ ਦੀਆਂ ਵੀ ਕਈ ਘਟਨਾਵਾਂ ਸਾਹਮਣੇ ਆਈਆਂ, ਪੰਜਾਬ 'ਚ ਵੀ ਹੈ, ਹਰਿਆਣੇ 'ਚ ਵੀ ਹੈ, ਬਹੁਤ ਥਾਈਂ ਕਿ ਈਸਾਈਅਤ ਦੇ ਵੱਲੋਂ ਜਿਹੜਾ ਹੈਗਾ ਹਿੰਦੂ ਸਿੱਖਾਂ ਨੂੰ ਧਰਮ ਕਨਵਰਟ ਕੀਤਾ ਜਾ ਰਿਹਾ ਲਾਲਚ ਤੇ ਦਬਾਅ ਤੇ ਗੁੰਮਰਾਹ ਕਰਕੇ।
ਉਹਦੇ ਤੋਂ ਸੰਗਤਾਂ ਨੂੰ ਜਾਗਰੂਕ ਕਰਨਾ। ਸੋ ਇਹ ਜਿਹੜੀ ਲਹਿਰ ਹੈ, ਇਹਨੂੰ ਅਸੀਂ ਹੋਰ ਪ੍ਰਚੰਡ ਕਰਾਂਗੇ। ਨਾਲ ਹੀ ਵਿੱਦਿਅਕ ਅਦਾਰੇ ਜਿਹੜੇ ਸਾਡੇ ਤਿੰਨ ਸਕੂਲ ਨੇ, ਦੋ ਕਾਲਜ ਨੇ, ਉਹਨਾਂ ਦੀਆਂ ਜਿਹੜੀਆਂ ਹੈਗੀਆਂ ਸਟਾਫ ਦੀਆਂ ਜਿਹੜੀਆਂ ਕੋਈ ਮੁਸ਼ਕਲਾਂ, ਉਹਨਾਂ ਨੂੰ ਦੂਰ ਪਿਛਲੇ ਸਮੇਂ 'ਚ ਵੀ ਅਸੀਂ ਕੀਤਾ। ਸਮੇਂ ਨਾਲ ਤਨਖਾਹਾਂ ਉਹਨਾਂ ਨੂੰ, ਬੱਚਿਆਂ ਦੀ ਗਿਣਤੀ ਵਧੀ ਹੈ। ਮੇਰੇ ਨੇੜੇ ਤਲੋਕੇ ਵਾਲਾ ਸਕੂਲ ਆ, ਉੱਥੇ ਬੱਚਿਆਂ ਦੀ ਗਿਣਤੀ ਬਹੁਤ ਘੱਟ ਗਈ ਸੀ ਪਹਿਲਾਂ, ਪਰ ਜਦੋਂ ਅਸੀਂ ਆਪਣਾ ਜਨਰਲ ਹਾਊਸ 'ਚ ਐਗਜ਼ੈਕਟਿਵ ਬਣਾ ਕੇ ਦਾਸ ਨੂੰ ਧਰਮ ਪ੍ਰਚਾਰ ਦੀ ਜ਼ਿੰਮੇਵਾਰੀ ਮਿਲੀ ਤਾਂ ਅਸੀਂ ਉਸ ਸਕੂਲ ਦਾ ਵਿਜ਼ਿਟ ਕੀਤਾ। ਮੈਂ ਇੱਕ ਵਾਰ ਉਸ ਸਕੂਲ ਦਾ ਵਿਜ਼ਿਟ ਕੀਤਾ, ਸਾਰੀਆਂ ਉੱਥੇ ਦੀਆਂ ਮੁਸ਼ਕਲਾਂ ਨੂੰ ਦੇਖਿਆ, ਸਟਾਫ ਦੀਆਂ ਮੁਸ਼ਕਲਾਂ ਦੂਰ ਕਰਾਈਆਂ, ਉੱਥੇ ਗ੍ਰਾਂਟਾਂ ਜਿਹੜੀਆਂ ਕਮੇਟੀ ਵੱਲੋਂ ਦਿੱਤੀਆਂ ਗਈਆਂ ਅਤੇ ਸਾਡੇ ਅੱਜ ਡੇਢ ਸੌ ਦੇ ਕਰੀਬ ਬੱਚੇ ਇੱਕ ਸਾਲ ਦੇ ਵਿੱਚ ਉੱਥੇ ਦਾਖਲਾ ਵੱਧ ਗਿਆ। ਪਹਿਲਾਂ ਬਹੁਤ ਥੋੜ੍ਹੇ ਬੱਚੇ ਸੀਗੇ, ਹੁਣ ਉੱਥੇ ਜਿਹੜਾ ਹੈਗਾ ਬੱਚਿਆਂ ਦੀ ਗਿਣਤੀ ਜਿਹੜੀ ਸਕੂਲ ਦੇ ਹਿਸਾਬ ਨਾਲ ਕਾਫੀ ਹੋ ਗਈ ਹੈ ਅਤੇ ਸਟਾਫ ਵੀ ਵਧਾਇਆ। ਸੋ ਇਸ ਤਰ੍ਹਾਂ ਜਿਹੜੇ ਸਾਡੇ ਸਕੂਲਾਂ ਦੇ ਮਸਲੇ ਆ, ਉਹਨਾਂ ਨੂੰ ਅਸੀਂ ਜਿਹੜਾ ਵਧੀਆ ਤਰੀਕੇ ਦੇ ਨਾਲ ਵਿੱਦਿਅਕ ਅਦਾਰਿਆਂ ਨੂੰ ਚਲਾਉਣਾ। ਮੈਡੀਕਲ ਸੇਵਾਵਾਂ ਵਾਲੇ ਪਾਸੇ ਵੀ ਮੀਰੀ ਪੀਰੀ ਮੈਡੀਕਲ ਕਾਲਜ ਸ਼ਾਹਬਾਦ ਮਾਰਕੰਡਾ, ਜਿਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਦੇ ਦੌਰਾਨ ਬਾਦਲ ਪਰਿਵਾਰ ਵੱਲੋਂ ਆਪਣਾ ਨਿੱਜੀ ਟਰਸਟ ਬਣਾ ਕੇ ਆਪਣੇ ਕਬਜ਼ੇ ਹੇਠ ਕਰ ਲਿਆ ਸੀ। ਜ਼ਮੀਨ ਗੁਰਦੁਆਰਾ ਮਸਤਗੜ੍ਹ ਸਾਹਿਬ ਦੀ ਹੈ ਅਤੇ ਪ੍ਰਬੰਧ ਉਹਨਾਂ ਨੇ ਆਪ ਦਾ ਨਿੱਜੀ ਕਰ ਲਿਆ, ਜਿਹਦੇ ਵਿੱਚ ਅੱਜ ਵੀ ਮੈਂ ਜਦੋਂ ਆਪਣਾ ਜਾ ਕੇ ਗੂਗਲ ਦੇ ਉੱਤੇ ਜਦੋਂ ਟਰਸਟ ਦਾ ਡਾਊਨਲੋਡ ਕੀਤਾ ਤਾਂ ਉਹਦੇ 'ਚ ਸੁਖਬੀਰ ਸਿੰਘ ਬਾਦਲ ਵੀ ਟਰਸਟ ਦਾ ਮੈਂਬਰ ਸ਼ੋਅ ਹੋ ਰਿਹਾ, ਜਦੋਂ ਕਿ ਮੈਨੂੰ ਪਤਾ ਲੱਗਿਆ ਸੀ ਕਿ ਪਿਛਲੇ ਸਮੇਂ ਉਹਨੇ ਆਪਣਾ ਨਾਮ ਕਢਵਾ ਲਿਆ, ਪਰ ਉਹਨਾਂ ਦੇ ਜਿਹੜੇ ਚਹੇਤੇ ਆ, ਸਿਪਾਹ ਸਲਾਰ ਆ, ਉਹਨਾਂ ਨੂੰ ਉਸ ਟਰਸਟ ਦੇ ਉੱਤੇ ਕਾਬਜ਼ ਕੀਤਾ ਹੋਇਆ, ਜਦੋਂ ਕਿ ਉਹ ਗੁਰੂ ਘਰ ਦੀ ਪ੍ਰਾਪਰਟੀ, ਉਹਦੇ 'ਤੇ ਨਿੱਜੀ ਟਰਸਟ ਜਾਂ ਬੋਰਡ ਨਹੀਂ ਹੋ ਸਕਦਾ। ਪਿਛਲੇ ਦਿਨੀ ਹਰਿਆਣਾ ਕਮੇਟੀ ਪ੍ਰਧਾਨ ਸਰਦਾਰ ਝੀਂਡਾ ਸਾਹਿਬ ਨੇ ਉੱਥੇ ਦੌਰਾ ਵੀ ਕੀਤਾ ਉਸ ਕਾਲਜ ਦਾ, ਉੱਥੇ ਜਾ ਕੇ ਦੇਖਿਆ ਵੀ ਆ। ਸੋ ਜਿਹੜੀ ਇਹ ਹਰਿਆਣਾ ਦੀਆਂ ਸਿੱਖ ਸੰਗਤਾਂ ਦੀ ਪ੍ਰਾਪਰਟੀ ਆ, ਹਰਿਆਣੇ ਹਰਿਆਣਾ ਕਮੇਟੀ ਦੀ ਪ੍ਰਾਪਰਟੀ ਆ, ਹਰਿਆਣਾ ਕਮੇਟੀ ਦਾ ਹੱਕ ਬਣਦਾ ਕਿ ਉੱਥੇ ਦਾ ਪ੍ਰਬੰਧ ਦੇਖੇ, ਪਰ ਬਾਦਲ ਪਰਿਵਾਰ ਨੇ ਆਪਣਾ ਨਿੱਜੀ ਟਰਸਟ ਬਣਾ ਕੇ ਆਪਣੇ ਚਹੇਤਿਆਂ ਦਾ ਉਹਨੂੰ ਆਪਣੇ ਕਬਜ਼ੇ 'ਚ ਕੀਤਾ ਹੋਇਆ। ਉਹਨੂੰ ਵੀ ਅਸੀਂ ਜਲਦੀ ਆਪਣੇ ਪ੍ਰਬੰਧ ਹੇਠ ਜਿਹੜਾ ਉਹ ਕਰਾਂਗੇ।
ਬਾਬਾ ਜੀ, ਉਹਨਾਂ ਦਾ ਕਹਿਣਾ ਹੈ ਕਿ ਐਸਜੀਪੀਸੀ ਵੱਲੋਂ ਹੀ ਬਜਟ ਆ ਰਿਹਾ, ਐਸਜੀਪੀਸੀ ਉੱਥੇ ਬਿਲਡਿੰਗਾਂ ਬਣਾ ਰਹੀ ਹੈ, ਮੀਰੀ ਪੀਰੀ ਮੈਡੀਕਲ ਕਾਲਜ ਐਸਜੀਪੀਸੀ ਉਹਨੂੰ ਚਲਾਵੇਗੀ, ਹਰਿਆਣਾ ਕਮੇਟੀ ਦਾ ਹੱਕ ਨਹੀਂ ਹੈਗਾ ਜੀ।
ਦੇਖੋ, ਇਹੀ ਗਲਤ ਗੱਲ ਹੈ ਕਿ ਗੁੰਮਰਾਹ ਕੀਤਾ ਜਾ ਰਿਹਾ, ਜਦੋਂ ਕਿ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਤੁਸੀਂ ਪੜ੍ਹੋ ਉਹਦੇ ਵਿੱਚ, ਕਿਉਂਕਿ ਜਦੋਂ ਮੈਂ ਮੁੱਖ ਸੇਵਾਦਾਰ ਸੀ ਉਸ ਵੇਲੇ ਸੁਪਰੀਮ ਕੋਰਟ 'ਚ ਅਸੀਂ ਬੜਾ ਸ਼ਿੱਦਤ ਨਾਲ ਕੇਸ ਲੜਿਆ ਅਤੇ ਜਿੱਤ ਕੇ ਲਿਆਂਦਾ ਹਰਿਆਣੇ ਦੇ ਸਿੱਖਾਂ ਦੇ ਹੱਕ ਵਿੱਚ ਹਰਿਆਣਾ ਕਮੇਟੀ ਦਾ। ਮੈਨੂੰ ਇੱਕ ਇੱਕ ਗੱਲ ਦਾ ਪਤਾ ਹੈ। ਵੱਡੀ ਪੱਧਰ 'ਤੇ ਉਹਨੂੰ ਮਨਾਉਣ ਦਾ ਯਤਨ ਹਰਿਆਣਾ ਸਰਕਾਰ, ਜਿਵੇਂ ਗੁਰੂ ਤੇਗ ਬਹਾਦਰ ਜੀ ਦਾ ਚਾਰ ਸੌ ਸਾਲਾ ਪ੍ਰਕਾਸ਼ ਦਿਹਾੜਾ ਪਾਣੀਪਤ 'ਚ ਮਨਾਇਆ ਸੀ, ਇਹ ਸ਼ਹੀਦੀ ਦਿਹਾੜਾ ਵੀ ਹਰਿਆਣਾ ਸਰਕਾਰ ਮਨਾਉਣ ਜਾ ਰਹੀ ਅਤੇ ਹਰਿਆਣਾ ਕਮੇਟੀ ਪਹਿਲਾਂ ਵੀ ਅਸੀਂ ਮਤੇ ਪਾਸ ਕਰ ਚੁੱਕੇ ਹਾਂ ਇਹਦੇ ਸਬੰਧ ਵਿੱਚ, ਧਮਤਾਨ ਸਾਹਿਬ ਵਿਖੇ ਮਨਾਇਆ ਜਾਣਾ। ਜਿਹੜੇ ਨਜਾਇਜ਼ ਕਬਜ਼ੇ ਆ ਉਹਨਾਂ ਨੂੰ ਛਡਾਉਣ ਲਈ ਸਰਕਾਰ ਤੱਕ ਪਹੁੰਚ ਕੀਤੀ ਹੈ ਅਤੇ ਉਹ ਨਜਾਇਜ਼ ਕਬਜ਼ੇ ਛਡਾਏ ਜਾਣੇ ਚਾਹੀਦੇ ਆ।
ਪਰ ਪਤਾ ਲੱਗਿਆ ਕਿ ਪ੍ਰਧਾਨ ਸਾਹਿਬ ਉਹ ਜਿਹੜੇ ਸਿੱਖ ਉੱਥੇ ਬੈਠੇ ਨੇ ਲੋਕ, ਗਰੀਬ ਲੋਕ, ਪ੍ਰਧਾਨ ਜੀ ਕਹਿ ਗਏ ਨੇ ਇਹਨਾਂ ਨੂੰ ਇੱਥੇ ਵਸਾਇਆ ਜਾਏਗਾ, ਇਹਨਾਂ ਤੋਂ ਖਾਲੀ ਨਹੀਂ ਕਰਾਏਗਾ।
ਉਹ ਵਿਅਕਤੀਗਤ ਅਸੀਂ ਜੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਸੀਂ ਕੇਅਰ ਟੇਕਰ ਆ, ਮਾਲਕ ਨਹੀਂ ਆ, ਅਸੀਂ ਸੇਵਾਦਾਰ ਆ ਤੇ ਅਸੀਂ ਇਸ ਕਾਰਨ ਕਰਕੇ ਕਿਸੇ ਨੂੰ ਉਹ ਜਗ੍ਹਾ ਦੇ ਨਹੀਂ ਸਕਦੇ।
ਬਾਬਾ ਜੀ ਬਾਬਾ ਜੀ
ਅਸੀਂ ਐਗਜ਼ੈਕਟਿਵ ਜਾਂ ਜਨਰਲ ਉਸ ਮਤਾ ਪਾਸ ਕਰੇ ਤਾਂ ਹੋ ਸਕਦਾ।
ਵੈਸੇ ਵੀ ਉਹ ਜ਼ਮੀਨ ਦਾਨ ਮਿਲੀ ਹੋਈ ਹੈ ਕਮੇਟੀ ਨੂੰ, ਗੁਰਦੁਆਰੇ ਨੂੰ ਦਾਨ ਮਿਲੀ ਹੋਈ ਹੈ, ਦਾਨ ਦਿੱਤੀ ਜ਼ਮੀਨ ਆਪਾਂ ਵੇਚ ਨਹੀਂ ਸਕਦੇ।
ਹਾਂਜੀ, ਹਰ ਗੁਰ ਹਰ ਗੁਰੂ ਘਰ ਨੂੰ ਜਿਹੜੀਆਂ ਜ਼ਮੀਨਾਂ ਜਾਂ ਮੰਦਰ ਮਸਜਿਦਾਂ ਨੂੰ ਜਾਂ ਟਰਸਟਾਂ ਨੂੰ ਡੋਨੇਟ ਹੀ ਹੁੰਦੀਆਂ ਨੇ ਚੀਜ਼ਾਂ, ਤੇ ਦਾਨ ਦਿੱਤੀਆਂ ਚੀਜ਼ਾਂ ਅਸੀਂ ਗਾਂਹ ਕਿੱਦਾਂ ਦੇ ਸਕਦੇ ਹਾਂ? ਸੋ ਇਸ ਕਾਰਨ ਕਰਕੇ ਮੈਂ ਸਮਝਦਾ ਵੀ ਜੇ ਕਈ ਵਾਰ ਚਲੋ ਗੱਲਾਂ ਭਾਵੁਕਤਾ 'ਚ ਵੀ ਹੋ ਜਾਂਦੀਆਂ ਨੇ, ਔਰ ਜਿਹੜੇ ਜੇ ਐਗਜ਼ੈਕਟਿਵ ਫੈਸਲਾ ਕਰੂ ਜਾਂ ਜਨਰਲ ਉਹ ਫੈਸਲਾ ਕਰੂਗਾ, ਸਾਰਾ ਫੈਸਲਾ ਸਾਰਿਆਂ ਦੀ ਸਰਬਸੰਮਤੀ ਨਾਲ ਹੋਣਾ, ਕੋਈ ਵਿਅਕਤੀਗਤ ਜਿਹੜਾ ਫੈਸਲਾ ਉਹ ਨਹੀਂ ਆ।
ਬਾਬਾ ਜੀ
पिछले दिनों एक कार्यक्रम हुआ, उस कार्यक्रम में प्रधान साहब ने सिरोपा नहीं लिया और मुख्यमंत्री जी ने भी वो सिरोपा वापस कर दिया। उसके बाद जो विरोधी हैं उन्होंने कहा कि अगर शहीदी दिवस था तो उसमें कार्यक्रम ही क्यों किया गया।
ਹਾਂ, ਦੇਖੋ, ਸਭ ਤੋਂ ਪਹਿਲੀ ਗੱਲ ਹੈ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਸ਼ਹੀਦੀ ਦਿਵਸ ਤੇ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਮੱਥਾ ਟੇਕਣ ਵਾਸਤੇ ਗਏ ਸੀਗੇ। ਤੋਂ ਮੱਥਾ ਟੇਕਣ ਵਾਸਤੇ ਜਾਣਾ ਜਿਹੜਾ ਮਾਨਯੋਗ ਸਾਹਿਬ ਦੀ ਸ਼ਰਧਾ ਆ, ਸੰਗਤਾਂ ਦੀ ਸ਼ਰਧਾ ਆ। ਹਾਂ, ਉਹਦੀ ਅਣਗਹਿਲੀ ਜ਼ਰੂਰ ਇਹ ਹੋਈ ਆ ਕਿ ਜੇਕਰ ਸਰੋਪਾ ਦੇਣਾ ਰੋਕਣਾ ਸੀ ਤਾਂ ਪਹਿਲਾਂ ਜਿਹੜੇ ਕਾਰ ਸੇਵਾ ਵਾਲੇ ਮਹਾਂਪੁਰਖ ਸੀ ਉਹਨਾਂ ਨੂੰ ਪਹਿਲਾਂ ਦੱਸਿਆ ਜਾਂਦਾ ਕਿ ਜਿਹੜਾ ਅੱਜ ਸ਼ਹੀਦੀ ਦਿਵਸ ਆ ਤੇ ਅੱਜ ਆਪਾਂ ਸਰੋਪੋ ਜਿਹੜਾ ਨਹੀਂ ਦੇਣਾ। ਪਰ ਜਿਸ ਤਰੀਕੇ ਦੇ ਨਾਲ ਮੈਂ ਸਮਝਦਾ ਉੱਥੇ ਕਾਰਵਾਈ ਹੋਈ ਉਹ ਮੰਦਭਾਗੀ ਸੀਗੀ। ਮੈਨੂੰ ਵੀ ਉਸ ਗੱਲ ਦਾ ਦੁੱਖ ਲੱਗਿਆ, ਸੰਗਤਾਂ ਨੂੰ ਇਸ ਗੱਲ ਦਾ ਦੁੱਖ ਲੱਗਿਆ ਕਿ ਮਾਨ ਮੁੱਖ ਮੰਤਰੀ ਸਾਹਿਬ ਦੀ ਸ਼ਖਸੀਅਤ ਬੜੀ ਵੱਡੀ ਆ, ਉਹਨਾਂ ਨੂੰ ਪਹਿਲਾਂ ਹੀ ਆਪਾਂ ਉਹ ਕੰਮ ਕਰਦੇ ਕਿ ਜਿਹੜਾ ਸਾਨੂੰ ਵਾਪਸ ਲੈਣਾ, ਪਰ ਉਸ ਜਿਸ ਤਰੀਕੇ ਦੇ ਨਾਲ ਹੋਇਆ ਘਟਨਾਕ੍ਰਮ ਉਹ ਜ਼ਰੂਰ ਮੀਡੀਆ ਦੇ ਵਿੱਚ ਵਾਇਰਲ ਹੋਇਆ ਔਰ ਚਰਚਾ ਦਾ ਵਿਸ਼ਾ ਬਣਿਆ। ਇਹੋ ਜਿਹੀਆਂ ਘਟਨਾਵਾਂ ਤੋਂ ਸਾਨੂੰ ਬਚਣਾ ਚਾਹੀਦਾ ਵਾ। ਜਿਹੜੀਆਂ ਵਿਸ਼ੇਸ਼ ਸ਼ਖਸੀਅਤਾਂ ਦੇ ਉਹਨਾਂ ਦਾ ਮਾਣ ਸਤਿਕਾਰ ਹਮੇਸ਼ਾ ਬਣਿਆ ਰਹਿਣਾ ਚਾਹੀਦਾ। ਗੁਰਪੁਰਬਾਂ ਦੇ ਉੱਪਰ ਸ਼ਹੀਦੀ ਪੁਰਬ 'ਤੇ ਸਰੋਪਾ ਲੈਣਾ ਨਹੀਂ ਲੈਣਾ, ਇਹ ਜਿਹੜੀਆਂ ਸਾਨੂੰ ਗੱਲਾਂ ਨੇ ਪਹਿਲਾਂ ਸਾਨੂੰ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਨੇ। ਪ੍ਰਧਾਨ ਸਾਹਿਬ ਨੇ ਕਿਹਾ ਕਿ ਜਿਹੜੇ ਸਰੋਪੋ ਨੇ ਉਹ ਬੰਦ ਕੀਤੇ ਜਾਣੇ ਆ, ਜਿਵੇਂ ਪਾਣੀ ਦੀਆਂ ਬੋਤਲਾਂ ਬੰਦ ਕਰ ਦਿੱਤੀਆਂ ਔਰ ਸਰੋਪੋ ਬੰਦ ਕਰ ਦੇ, ਇਹੋ ਜਿਹੇ ਵੀ ਜਿਹੜੇ ਫੈਸਲੇ ਮੈਂ ਸਮਝਦਾ ਕਿ ਕੋਈ ਚੰਗੀ ਪਿਰਤ ਪਾਉਣੀ ਆ ਤਾਂ ਕੋਈ ਮਾੜੀ ਗੱਲ ਨਹੀਂ ਹੁੰਦੀ, ਪਰ ਵਿਅਕਤੀਗਤ ਫੈਸਲੇ ਨਾ ਹੋਣ, ਉਹ ਸਾਰਿਆਂ ਦੀ ਸਹਿਮਤੀ ਨਾਲ ਲਏ ਜਾਣ ਅਤੇ ਉਹਨਾਂ ਦੇ ਉੱਤੇ ਪਹਿਰਾ ਜਿਹੜਾ ਉਹ ਸਮੇਂ ਨਾਲ ਦਿੱਤਾ ਜਾਵੇ। ਜਿਸ ਤਰੀਕੇ ਦੇ ਨਾਲ ਉਹ ਸ਼ਹੀਦੀ ਪੁਰਬ ਤਾਂ ਉੱਥੇ ਸਰੋਪਾ ਦੇਣ ਤੋਂ ਪਹਿਲਾਂ ਹੀ ਰੋਕ ਦੇਣਾ ਚਾਹੀਦਾ ਸੀ ਕਿ ਜਿਹੜੀ ਜਿਸ ਤਰੀਕੇ ਦੇ ਨਾਲ ਸਨਮਾਨ ਨਹੀਂ ਕਰਨਾ ਤਾਂ ਉਸ ਤਰੀਕੇ ਨਾਲ ਗੱਲਬਾਤ ਹੋਵੇ। ਇਸ ਤਰ੍ਹਾਂ ਸਰੋਪੋ ਦੇਣ ਤੋਂ ਬਾਅਦ ਜਿਹੜੀ ਗੱਲਬਾਤ ਕਰਨੀ ਮੈਂ ਸਮਝਦਾ ਉਹ ਚਰਚਾ ਦਾ ਵਿਸ਼ਾ ਬਣੇ, ਉਹ ਕੀਤਾ ਜਾਣਾ ਸੀ।
ਤੁਹਾਡੇ ਕੋਲ ਧਰਮ ਪ੍ਰਚਾਰ ਦਾ ਜ਼ਿੰਮੇਵਾਰੀ ਤੁਹਾਡੇ ਕੋਲ ਹੈ, ਪਰ ਇੰਦਰੀ ਇਲਾਕੇ ਛੱਪੜਾ ਕਰ ਰਹੇ ਨੇ ਹੁਣ ਤੇ ਉਹਨਾਂ ਤੋਂ ਸਿੱਖਾਂ ਨੂੰ ਹਾਲ ਤੱਕ ਆਪਣਾ ਗੁਰਦੁਆਰਾ ਬਣਾਇਆ ਗਿਆ, ਕਿਆ ਹਰਿਆਣਾ ਕਮੇਟੀ?
ਦੇਖੋ, ਅਸੀਂ ਪਿਛਲੇ ਸਮੇਂ 'ਚ ਸਿਕਲੀਗਰ ਸਿੱਖਾਂ ਦੇ ਵਿਕਾਸ ਵਾਸਤੇ ਅਸੀਂ ਬਜਟ ਰੱਖਿਆ ਸੀਗਾ, ਉਹ ਬਜਟ ਸਾਡੇ ਕੋਲ ਹੈ। ਇਸ ਵਾਰ ਵੀ ਸ਼ਾਇਦ ਉਹ ਬਜਟ ਆ, ਉਹਨੂੰ ਕਿਸ ਤਰੀਕੇ ਨਾਲ ਖਰਚ ਕਰਨਾ, ਮੈਂ ਸਿਕਲੀਗਰ ਸਿੱਖਾਂ ਨੂੰ ਬੇਨਤੀ ਕਰੂੰਗਾ, ਸਾਡੇ ਭਰਾਵਾਂ ਨੂੰ, ਕਿ ਉਹ ਹੈੱਡਕੁਆਟਰ 'ਚ ਸੰਪਰਕ ਕਰਨ, ਅਸੀਂ ਵੀ ਉਹਨਾਂ ਤੱਕ ਸੰਪਰਕ ਕਰਾਂਗੇ ਤੇ ਜਿੰਨੀ ਹੋ ਸਕਦੀ ਲੋੜੀਂਦੀ ਮਦਦ ਜੋ ਵੀ ਹੋ ਸਕਦੀ ਹੈ ਕਮੇਟੀ ਨੂੰ ਕਰਨੀ ਵੀ ਚਾਹੀਦੀ ਹੈ।